ਵੀਰੋ ਠੰਡ ਬਹੁਤ ਚੱਲ ਰਹੀ ਆ ਤੇ ਇਹਨਾਂ ਦਿਨਾਂ ਦੇ ਵਿੱਚ ਬਹੁਤ ਵੱਡੀ ਇੱਕ ਸਮੱਸਿਆ ਜਿਹੜੀ ਆਉਂਦੀ ਆ ਉਹ ਹੁੰਦੀ ਆ ਵੀਰੋ ਹਾਰਟ ਅਟੈਕ ਦੀ ਜਿਹੜੇ ਠੰਡ ਦੇ ਵਿੱਚ ਕਿਉਂਕਿ ਡਾਕਟਰ ਵੀ ਇਹਦਾ ਕਥਨ ਕਰਦੇ ਆ ਵੀ ਜਿਹੜੀਆਂ ਸਾਡੀਆਂ ਨਾੜੀਆਂ ਹੁੰਦੀਆਂ ਉਹ ਥੋੜੀਆਂ ਜਿਹਾ ਸੁਗੜਨੀਆਂ ਸ਼ੁਰੂ ਹੁੰਦੀਆਂ ਤੇ ਜਿਹੜਾ ਖੂਨ ਦਾ ਦਬਾਅ ਉਹ ਘਟਣਾ ਸ਼ੁਰੂ ਹੋ ਜਾਂਦਾ ਹਾਰਟ ਤੇ ਇਹਨਾਂ ਇਸ ਸੀਜ਼ਨ ਦੇ ਵਿੱਚ ਐਤਕੀ ਤਾਂ ਬਹੁਤ ਜ਼ਿਆਦਾ ਹੋਈ ਆ ਪਰ ਇਹਦੇ ਇੱਕ ਦੋ ਟਿਪਸ ਆ ਵੀਰੋ ਜਿਹੜੇ ਮੈਂ ਤੁਹਾਡੇ ਨਾਲ ਅਸੀਂ ਸਾਂਝੇ ਕਰਨ ਲੱਗਾ ਮੈਂ ਡਿਊਟੀ ਦੌਰਾਨ ਵੀ ਬਹੁਤ ਜਗ੍ਹਾ ਤੇ ਇਹ ਜਿਹੜੇ ਟਿਪਸ ਅਸੀਂ ਅਜਮਾਏ ਵੀ ਆ ਕਿਉਂਕਿ ਜਦੋਂ ਵੀ ਅਟੈਕ ਹੁੰਦਾ ਇਹ ਦੋ ਤਰ੍ਹਾਂ ਦਾ ਹੁੰਦਾ ਇੱਕ ਸਾਇਲੈਂਟ ਅਟੈਕ ਹੁੰਦਾ ਇੱਕ ਕਈ ਵਾਰੀ ਜਦੋਂ ਪਹਿਲਾਂ ਸੰਕੇਤ ਦਿੰਦਾ ਜਿਵੇਂ ਆਪਣੇ ਇੱਥੇ ਤਜਾਬ ਦਾ ਸਾੜ ਪੈਂਦਾ ਆਮ ਜ਼ਿਆਦਾਤਰ ਲੋਕ ਇਸੇ ਭੁਲੇਖੇ 'ਚ ਰਹਿ ਜਾਂਦੇ ਆ ਵੀ ਤਜਾਬ ਬਣਿਆ ਹੋਇਆ ਉਹਦਾ ਸਾੜ ਪੈਂਦਾ ਤਜਾਬ ਦਾ ਵੀਰੋ ਸਾੜ ਦਾ ਜਿਹੜਾ ਹੈਗਾ ਉਹਦਾ ਇੱਕ ਉਸੇ ਵੇਲੇ ਤੁਸੀਂ ਤਜਰਬਾ ਕਰ ਸਕਦੇ ਹੋ 10-15 ਸੈਕਿੰਡ ਦੇ ਵਿੱਚ ਹੀ ਤੁਹਾਨੂੰ ਰਾਹਤ ਮਿਲਣੀ ਸ਼ੁਰੂ ਹੋ ਜੂਗੀ ਇੱਕ ਪੁਆਇੰਟ ਹੁੰਦਾ ਜਿਹੜਾ ਜਦੋਂ ਤੁਸੀਂ ਉਹਨੂੰ ਦਬਾਉਂਗੇ ਤੇ ਜੇ 2-3 ਮਿੰਟ ਤੁਸੀਂ ਲਗਾਤਾਰ ਦਬਾ ਰਹੇ ਹੋ ਤਾਂ ਤੁਹਾਨੂੰ ਆਰਾਮ ਆਉਣਾ ਲੱਗੂਗਾ ਵੀ ਜਿਵੇਂ ਥੋੜਾ ਜਿਹਾ ਆਰਾਮ ਸ਼ੁਰੂ ਹੋ ਗਿਆ ਘਟਣ ਲੱਗ ਜੂਗਾ ਜਿਹੜਾ ਸਾੜ ਪੈਂਦਾ ਹੁੰਦਾ ਤਜਾਬ ਦਾ ਲੱਗਦਾ ਹੁੰਦਾ ਜੇ ਉਹ ਨਹੀਂ ਘਟਦਾ ਫਿਰ ਇਹ ਤੋਂ ਸੰਕੇਤ ਹੁੰਦਾ ਵੀ ਹਾਰਟ ਅਟੈਕ ਦਾ ਲੱਛਣ ਹੈ ਤੇ ਉਹ ਬਹੁਤੇ ਬੰਦਿਆਂ ਨੂੰ ਇੱਕ ਅੱਧੇ ਘੰਟੇ ਦੇ ਵਿੱਚ ਫਿਰ ਜਬਰਦਸਤ ਅਟੈਕ ਹੁੰਦਾ ਜਿਹੜਾ ਤੁਹਾਨੂੰ ਜਾਣ ਲੇਵਾ ਸਾਫਤ ਹੁੰਦਾ ਉਹਦੇ ਤੇ ਵੀਰੋ ਪਹਿਲਾ ਜਿਹੜਾ ਹੈਗਾ ਪੁਆਇੰਟ ਆ ਉਹ ਇਹ ਹੈ ਵੀ ਤੁਸੀਂ ਆਹ ਜਿਹੜਾ ਅੂਠਾ ਹੈ ਇਹਨੂੰ ਇੱਥੇ ਰੱਖ ਲੈਣਾ ਇੱਕ ਹੱਥ ਦਾ ਅੂਠਾ ਇੱਥੇ ਰੱਖ ਕੇ ਇਹਨੂੰ ਇਸ ਅੂਠੇ ਨੂੰ ਇਸ ਤਰ੍ਹਾਂ ਕਮਾ ਲੈਣਾ ਇਹ ਜਿੱਥੇ ਅੱਗੇ ਲੱਗ ਗਿਆ ਆ ਜਵੇਂ ਅੰਦਾਜ਼ਾ ਇੱਥੇ ਕਿਤੇ ਲੱਗੂਗਾ ਇਹ ਜਦੋਂ ਤੁਸੀਂ ਇੱਥੇ ਲਿਆ ਕੇ ਲਾਓਗੇ ਇੱਥੇ ਲਾਉਣਾ ਇਹਨੂੰ ਇਸ ਜਗ੍ਹਾ ਤੇ ਆਪ ਚੰਗੀ ਤਰ੍ਹਾਂ ਤੁਹਾਨੂੰ ਨੇੜੂ ਕਰਕੇ ਦਿਖਾ ਦੇਣਾ ਇਹਨੂੰ ਐ ਕਮਾ ਲੈਣਾ ਆਹ ਇੱਥੇ ਆ ਗਿਆ ਇਹ ਕਮਾ ਕੇ ਇਹਨੂੰ ਇਸ ਤਰ੍ਹਾਂ ਕਮਾ ਲੈਣਾ ਜਿੱਥੇ ਲੱਗ ਗਿਆ ਇੱਥੋਂ ਇਹਨੂੰ ਦਬਾਉਣਾ ਸ਼ੁਰੂ ਕਰਨਾ ਇਸ ਤਰ੍ਹਾਂ ਜਦੋਂ ਇਹਨੂੰ ਦਬਾਉਗੇ ਆਹ ਥੱਲੇ ਇੱਥੇ ਆਊਗਾ ਤੇ ਉੱਪਰ ਇਹ ਇਹ ਇੱਥੇ ਕਿ ਜਾਈਊਗਾ ਇਹ ਇਸ ਜਗ੍ਹਾ ਦੇ ਉੱਤੇ ਆਊਗਾ ਆ ਇਸ ਜਗ੍ਹਾ ਤੇ ਇਹਨੂੰ ਜਦੋਂ ਤੁਸੀਂ ਦਬਾਉਂਗੇ ਇਸ ਤਰ੍ਹਾਂ ਕਰਕੇ ਇਹਨਾਂ ਨੂੰ ਤੇ ਜੇ ਤਾਂ ਤਜਾਬ ਹੈ ਤੇ ਤੁਹਾਨੂੰ 13-14 ਸੈਕਿੰਡ ਦੇ ਵਿੱਚ ਹੀ ਤੁਹਾਨੂੰ ਥੋੜੀ ਜਿਹੀ ਰਾਹਤ ਮਿਲਣੀ ਸ਼ੁਰੂ ਹੋ ਜੂਗੀ ਤੁਹਾਨੂੰ ਆਪ ਨੂੰ ਲੱਗੂਗਾ ਵੀ ਵੀ ਤਜਾਬ ਦਾ ਜਿਹੜਾ ਹੋਇਆਗਾ ਉਹ ਘਟਣਾ ਸ਼ੁਰੂ ਹੋ ਜੂਗਾ ਜਿਹੜਾ ਸਾੜ ਪੈਂਦਾ ਦੂਸਰਾ ਵੀਰੋ ਜੇ ਅਟੈਕ ਆ ਗਿਆ ਤਾਂ ਆ ਗਿਆ ਆਪ ਨੂੰ ਪਤਾ ਲੱਗ ਗਿਆ ਤਰੇਲੀ ਆਉਂਦੀ ਹੈ ਜਦੋਂ ਅਟੈਕ ਆਉਂਦਾ ਨਾ ਬੰਦੇ ਨੂੰ ਪਸੀਨਾ ਬਹੁਤ ਜ਼ੋਰ ਦਾ ਆਉਂਦਾ ਆਮ ਤੌਰ ਤੇ ਜਿਹੜਾ ਇਹਨਾਂ ਦਿਨਾਂ ਦੇ ਵਿੱਚ ਅਟੈਕ ਹੁੰਦਾ ਉਹ ਪਿਸ਼ਾਬ ਕਰਨ ਤੋਂ ਬਾਅਦ ਆਉਂਦਾ ਬਹੁਤ ਧਿਆਨ ਨਾਲ ਤੁਸੀਂ ਤਿਆਰਬਾ ਕਰ ਲੋ ਜਦੋਂ ਮੇਰੀ ਪਿਸ਼ਾਬ ਕਰਕੇ ਬੰਦਾ ਆਉਂਦਾ ਤੇ ਉਸ ਤੋਂ ਬਾਅਦ ਅਟੈਕ ਹੁੰਦਾ ਇਹ ਮੈਂ ਦਿਨਾਂ ਦੇ ਵਿੱਚ ਕੋਸ਼ਿਸ਼ ਇਹ ਕਰਿਆ ਕਰੋ ਵੀ ਜਿਹੜਾ ਪਿਸ਼ਾਬ ਹੈ ਉਹ ਬਹਿ ਕੇ ਕੀਤਾ ਜਾਂਦਾ ਕਿਉਂਕਿ ਸਿਆਣੇ ਅੱਗੇ ਜਦੋਂ ਕਿਤੇ ਬਾਹਰ ਪਿਸ਼ਾਬ ਕਰਦੇ ਸੀ ਉਹ ਬੈਠ ਕੇ ਕਰਦੇ ਸੀ ਇਹ ਜਿਹੜੇ ਸਾਡੇ ਹੈਗੇ ਆ ਖੜ ਕੇ ਪਿਸ਼ਾਬ ਨਹੀਂ ਕਰਨਾ ਚਾਹੀਦਾ ਜੇ ਸੀਟ ਤੇ ਬੈਠ ਕੇ ਕਰੋ ਬੈਠ ਕੇ ਕਰੋ ਤੁਸੀਂ ਇਹਦੇ ਵਿੱਚ ਵੀਰੋ ਜੇ ਤੁਹਾਨੂੰ ਅਟੈਕ ਆ ਗਿਆ ਇਹਦੇ ਆ ਦੋ ਪੁਆਇੰਟ ਹੁੰਦੇ ਆ ਇੱਕ ਆ ਜਿਹੜੀ ਚੀਜ਼ ਆ ਚੀਜ਼ੀ ਦੇ ਉੱਤੇ ਮੈਂ ਤੁਹਾਨੂੰ ਸਪੈਨ ਨਾਲ ਨਿਸ਼ਾਨ ਵੀ ਲਾ ਦਿੰਨਾ ਆ ਚੀਜ਼ ਆ ਇਹ ਉਂ ਤਾਂ ਇਸ ਦਾ ਨਹੀਂ ਗੱਲ ਤੇ ਆ ਜਿਹੜੀ ਜਗ੍ਹਾ ਹੈ ਇੱਥੇ ਇੱਥੇ ਵੀ ਤੁਸੀਂ ਜਦੋਂ ਇੱਕ ਹੋਗੇ ਸਟ੍ਰੋਕ ਵਾਈਦੀ ਇਕਦਾਂ ਹੀ ਆਪਾਂ ਨੂੰ ਨਾ ਜਿਵੇਂ ਆ ਜਾਂਦੀ ਹੈ ਇੱਥੇ ਪੈਨ ਪੱਗ ਪੈਨ ਕੱਢ ਲਓ ਜੇ ਤੁਹਾਡੇ ਕੋਲ ਕੋਈ ਨੀਡਲਸ ਹੈਗੀ ਆ ਉਹ ਲੈ ਕੇ ਤੇ ਇੱਥੇ ਇਸ ਤਰ੍ਹਾਂ ਮਾਰ ਦਿਓ ਮਾਰ ਕੇ ਇਥੋਂ ਬਲੱਡ ਕੱਢਣਾ ਸ਼ੁਰੂ ਕਰ ਦਿਓ 10 15 ਪੰਜ ਸੱਤ ਤੁੰਕੇ ਜਿੰਨੇ ਕਿ ਤੁਸੀਂ ਕੱਢ ਸਕਦੇ ਹੋ ਇਧਰੋਂ ਕੱਢ ਦਿਓ ਉਵੇਂ ਇਧਰ ਮਾਰ ਕੇ ਇਸ ਸਾਈਡ ਤੋਂ ਕਢੀਓ ਤੁਹਾਨੂੰ 2 ਘੰਟੇ ਦਾ ਟਾਈਮ ਮਿਲ ਸਕ ਮਿਲ ਜੂਗਾ ਕਿਉਂਕਿ ਇਹ ਇੱਕ ਜਿਹੜੀ ਹਾਰਟ ਨੂੰ ਸਟ੍ਰੋਕ ਮਾਰਦੀ ਹੈ ਇਹ ਤੇ ਜਿਹੜਾ ਤਰੰਤ ਜਿਹੜਾ ਹਮ ਬਾਪ ਨੂੰ ਨੁਕਸਾਨ ਹੋਣਾ ਮਤਲਬ 1 2 ਘੰਟੇ ਆਪਾਂ ਨੂੰ ਕਿਤੇ ਹਸਪੀਟਲ ਪਹੁੰਚਣ ਜਾਊਗਾ ਟਾਈਮ ਇਸ ਬਲੱਡ ਤੋਂ ਹੀ ਮਿਲ ਜਾਂਦਾ ਇਹ ਜੋ ਤੁਸੀਂ ਇੱਥੇ ਮਾਰੋਗੇ ਨਾ ਤੇ ਇਥੋਂ ਬਲੱਡ ਕੱਢ ਦੇਣਾ ਦੱਪ ਕਰਪਕੇ 10 ਕ ਤੁੰਕੇ ਇਧਰੋਂ ਕੱਢ ਦਿਓ ਤੇ 10 ਕ ਧਮਕੇ ਹੀ ਇਧਰੋਂ ਕੱਢ ਦਿਓ ਤੇ ਇੱਕ ਵੀਰੋ ਸਵੇਰ ਉੱਠ ਕੇ ਜਦੋਂ ਸਵੇਰ ਉੱਠਦੇ ਹੋ ਦੰਤਨ ਬੁਰਸ਼ ਆਪ ਦਾ ਕਰਕੇ 4-5 ਕਾਲੀਆਂ ਮਿਰਚਾਂ ਚੱਬ ਕੇ ਖਾਓ ਇਹਨੇ 4 ਤੋਂ 5 ਜਿੰਨੀਆਂ ਤੁਹਾਨੂੰ ਮੈਂ 4 ਤੋਂ 5 ਕੇ ਨਾਲ 2 ਖਾ ਲੋ 3 ਖਾ ਲੋ ਜਿੰਨਾ ਕਿ ਤੁਸੀਂ ਕਰ ਸਕਦੇ ਹੋ ਉਹ ਖਾਓ ਦੇ ਪੈਰੇ ਅਦਰਕ ਇੱਕ ਅੱਧੀ ਵਾਰ ਜ਼ਰੂਰ ਚੱਬੋ ਅਦਰਕ ਦਾ ਟੁਕੜਾ ਇੰਨਾ ਕੁ ਲੈ ਲਓ ਉਹ ਜਿਹੜਾ ਮੂੰਹ ਚ ਪਾ ਲਓ ਉਹਨੂੰ ਚਬੀ ਚੱਲੋ ਚਬ ਕੇ ਉਹਨੂੰ ਜੀਭ ਦੇ ਥੱਲੇ ਲਿਜਾਓ ਆਪਣੇ ਜੀਭ ਦੇ ਥੱਲੇ ਜਿਹੜਾ ਹੁੰਦਾ ਉਹ ਤੁਰੰਤ ਰੈਕਸ਼ਨ ਕਰਦੀ ਹੈ ਇਹ ਵਿਰੋਧ ਇਹ ਬਹੁਤ ਜ਼ਰੂਰੀ ਹੈਗੇ ਨਜ਼ਰਾਂ ਦੇ ਵਿੱਚ ਕਿਉਂਕਿ ਅਸੀਂ ਬਹੁਤ ਥਾਂਤ ਜਿਹੜੇ ਐਕਸੀਡੈਂਟ ਵਗੈਰਾ ਹੁੰਦੇ ਆ ਜਿਹੜੀ ਮੌਤ ਹੁੰਦੀ ਹੈ ਐਕਸੀਡੈਂਟ ਤੇ ਡੁੱਬਣ ਦਾ ਜਦੋਂ ਡੁੱਬਣ ਤੋਂ ਪਹਿਲਾਂ ਜਿਹੜੀ ਮੌਤ ਹੁੰਦੀ ਦਹਿਲ ਕੇ ਹੋਊਗੀ ਉਹਨਾਂ ਦੇ ਤੋਂ ਇਹਨਾਂ ਪੋਸਟਮਾਰਟਮ ਦੇ ਰਿਜ਼ਲਟ ਆਉਂਦੇ ਹੋ ਹਾਰਟ ਫੇਲ ਦੇ ਆਉਂਦੇ ਹੁੰਦੇ। ਕਿਉਂਕਿ ਜਿਵੇਂ ਐਕਸੀਡੈਂਟ ਹੋਣ ਲੱਗਾ ਜਾਂ ਇੱਕਦਮ ਬੰਦਾ ਐ ਕਰਦਾ ਜਦੋਂ ਕਈ ਵਾਰੀ ਐਕਸੀਡੈਂਟ ਨਾਲ ਨਹੀਂ ਮੌਤ ਹੁੰਦੀ ਦਹਿਲਕੇ ਮੌਤ ਹੁੰਦੀ। ਇਸੇ ਤਰ੍ਹਾਂ ਹੀ ਕਈ ਬੰਦੇ ਜੇ ਛਾਲ ਮਾਰਦੇ ਆ ਪਾਣੀ ਚ ਮਾਰਦੇ ਆ ਉਹ ਡੁੱਬਣ ਤੋਂ ਪਹਿਲਾਂ ਮੌਤ ਜਿਹੜੀ ਹਾਰਟ ਫੇਲ ਦੇ ਨਾਲ ਕਿਉਂਕਿ ਅਸੀਂ ਇਹ ਤਜਰਬੇ ਨੇ ਕੋਈ ਡਾਕਟਰ ਤੋਂ ਵੀ ਤੁਸੀਂ ਪੁੱਛ ਸਕਦੇ ਹੋ ਸਾਡਾ ਕਿਉਂਕਿ ਇਹ ਹਜ਼ਾਰਾਂ ਪੋਸਟਮਾਰਟਮ ਕਰਾਏ ਇਹੋ ਜਿਹੀਆਂ ਸਥਿਤੀਆਂ ਦੇ ਸਾਹਮਣੇ ਕੀਤੇ ਐਕਸੀਡੈਂਟ ਵਗੈਰਾ ਜਦੋਂ ਹੁੰਦੇ ਆ ਜਾਂ ਕਿਵੇਂ ਹੁੰਦੇ ਉਤੋਂ ਤੇ ਜਾਂ ਵੀਰੋ ਜੇ ਦੇ ਬੰਦੇ ਨੂੰ ਅਟੈਕ ਆਉਂਦਾ ਤੁਸੀਂ ਨੇੜੇ ਹੋ ਕਿਤੇ ਵੀ ਹੋ ਜੱਕ ਦਮ ਜਿਹੜਾ ਹੈਗਾ ਤੁਸੀਂ ਇੱਥੇ ਜਿਵੇਂ ਪੰਪਿੰਗ ਕਰਦੇ ਆ ਏ ਛਾਤੀ ਦੇ ਉੱਤੇ ਇਸ ਤਰ੍ਹਾਂ ਜਿਹੜੀ ਹੋਰ ਚੀਜ਼ ਦਿਖਾਉਂਦੇ ਆਪਾਂ ਨੂੰ ਆ ਇਸ ਤਰ੍ਹਾਂ ਸਟੋਕ ਮਾਰਨੀ ਆ ਜਿਗਰ ਦੇ ਉੱਤੋਂ ਦਬਾ ਦੇ ਕੇ ਇਸ ਤਰ੍ਹਾਂ ਜਿਹੜਾ ਆ ਆਕਸੀਜਨ ਨੂੰ ਚਾਲੂ ਰੱਖਣਾ ਕਿਉਂਕਿ ਆਕਸੀਜਨ ਘਟਦੀ ਆ ਇਹ ਤਿੰਨ ਚਾਰ ਟਿਪਸ ਆ ਜਿਹੜੀਆਂ ਜ਼ਰੂਰੀ ਆ ਹਰ ਵੀਰ ਤੁਹਾਡੇ ਆਸੇ-ਪਾਸੇ ਤੁਹਾਡੇ ਕਿਤੇ ਸਾਹਮਣੇ ਇਹ ਜੀ ਜਦੋਂ ਘਟਨਾ ਵਾਪਰਦੀ ਆ ਤੇ ਤੁਸੀਂ ਇਹਨਾਂ ਚੀਜ਼ਾਂ ਦਾ ਲਾਹਾ ਲੈ ਸਕਦੇ ਹੋ ਮਰੀਜ਼ ਨੂੰ ਉਹ ਟਾਈਮ ਮਿਲ ਜਾਂਦਾ ਜਿਹੜਾ ਹਸਪੀਟਲ ਜਾਣ ਦਾ ਜਿਹੜਾ ਕਿ ਉਹਨੂੰ ਤੁਰੰਤ ਰਾਹਤ ਦੇ ਸਕਦਾ ਕਿਉਂਕਿ ਹਾਰਟ ਜਿਹੜਾ ਹੁੰਦਾ ਇੱਕਦਮ ਬੰਦ ਹੋ ਕੇ ਚੱਲ ਪੈਂਦਾ ਦੁਬਾਰਾ ਜੇਪਾ ਥੋੜੀ ਜੀ ਵੀ ਬੰਦੇ ਨੂੰ ਸਟੈਪ ਬਾਈ ਸਟੈਪ ਥੋੜਾ ਜੀ ਨੌਲੇਜ ਹੋਵੇ ਤੇ ਹਾਰਟ ਜੇ ਰੁਕ ਵੀ ਗਿਆ ਤਾਂ ਚੱਲ ਪੈਂਦਾ ਔਰ ਇਵੇਂ ਆਕਸੀਜਨ ਦਾ ਹੁੰਦਾ ਆਕਸੀਜਨ ਮੂੰਹ ਥਾਣੀ ਵੀ ਦੇ ਦਿਓ ਜਦੋਂ ਤੁਹਾਨੂੰ ਇਹ ਜਿਹਾ ਲੱਗਦਾ ਹੈ ਸਾਹ ਰੁਕਣ ਦੀ ਨੌਬਤ ਆਉਂਦੀ ਹੈ ਤੇ ਆਪਣੇ ਮੂੰਹ ਥਾਣੀ ਆਕਸੀਜਨ ਦਿਓ ਕਿਉਂਕਿ ਆਕਸੀਜਨ ਦਾ ਵੀ 15 ਸੈਕਿੰਡ ਦਾ ਹੁੰਦਾ ਜੇ ਨਾ ਦਿਮਾਗ ਨੂੰ ਮਿਲੇ ਤੇ ਦਿਮਾਗ ਜਿਹੜਾ ਵਰਕ ਕਰਨਾ ਛੱਡ ਜਾਂਦਾ ਇਹ ਤੁਹਾਡੇ ਆਸੇ ਪਾਸੇ ਕਿਸੇ ਨਾਲ ਵੀ ਘਟਨਾ ਵਾਪਰ ਸਕਦੀ ਆ ਕਿਉਂਕਿ ਇਹ ਵੀ ਉਹ ਟਿਪਸ ਹੁੰਦੇ ਆ ਜਿਹੜੇ ਅਸੀਂ ਆਪ ਮੈਂ ਤਾਂ ਇਹੀ ਵਰਤਦੇ ਆ ਡਿਊਟੀ ਦੌਰਾਨ ਬਹੁਤ ਥਾਵਾਂ ਤੇ ਅਸੀਂ ਵਰਤਦੇ ਆ ਤੇ ਬੰਦੇ ਦੀ ਜਾਨ ਬਚੀ ਆ ਜਿਵੇਂ ਇਹ ਇਹ ਟੈਕਸ ਜਿਹੜਾ ਤੁਹਾਨੂੰ ਦੱਸਿਆ ਮੈਂ ਇਹ ਇਹ ਬਹੁਤ ਇਹ ਹੈਗਾ ਬਹੁਤ ਥਾਵਾ ਤੇ ਜਾਨ ਬਚਾਉਂਦਾ ਬੰਦੇ ਦੀ ਪੰਜਵੇਂ ਨੌ ਦੇ ਥੱਲੇ ਜੇ ਕਰਕੇ ਇਹ ਇੱਥੇ ਜੇ ਕਰਤੀਆਂ ਆ ਆਹ ਜਿਹੜੀ ਚੀਜ਼ ਆ ਉਹ ਇੱਥੇ ਇੱਥੋਂ ਕਰਕੇ ਤੁਸੀਂ ਬਲੱਡ ਕੱਢੋ ਇਦਾਂ همین ਇੱਥੋਂ ਕਰਕੇ ਇਸੇ ਤਰ੍ਹਾਂ ਹੀ ਤੇ ਜਿਹੜਾ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਆਹ ਚੀਜ਼ ਆ ਜੇ ਕਿਉਂਕਿ ਸੰਕੇਤ ਹੁੰਦਾਮ ਤੌਰ ਤੇ ਬਹੁਤੇ ਲੋਕ ਇਹੀ ਪ੍ਰੇਖਿਤ ਰਹ ਜਾਂਦੇ ਵੀ ਸਾਡੇ ਇਤਜਾਬ ਬਣਿਆ ਹੋਇਆ। ਜਦੋਂ ਕਿ ਇਤਜਾਬ ਨਹੀਂ ਹੁੰਦਾ ਉਹ ਅਟੈਕ ਸ਼ੁਰੂ ਹੁੰਦਾ ਬੰਦੇ ਨੂੰ। ਆਮੀ ਆਪਾ ਸੁਣਦੇ ਆ ਵੀ ਯਾਰ ਇੱਥੇ ਸਾੜ ਜਾ ਪਿਆ ਤੇ ਮਿੰਟ ਜੀ ਬੰਦਾ ਖਤਮ ਹੋ ਗਿਆ। ਉਹ ਇਤਜਾਬ ਨਹੀਂ ਵੀ ਰਹਿੰਦਾ ਉਹ ਅਟੈਕ ਵੀ ਸ਼ੁਰੂ ਹਾਤ ਹੁੰਦੀ ਹੈ। ਇਹ ਟਿਪਸ ਆ ਜਿਹੜਾ ਤੁਹਾਨੂੰ ਮੈਂ ਦੱਸਿਆ ਇਹ ਜਦੋਂ ਵੀ ਤੁਸੀਂ ਕਰੋਗੇ ਜੇ ਦਾ ਇਤਜਾਬ ਹੈ ਤਾਂ ਤੁਹਾਨੂੰ ਰਾਹਤ ਮਿਲਣੀ ਸ਼ੁਰੂ ਹੋ ਜੂਗੀ। ਵੀਡੀਓ ਨੂੰ ਇਹਨੂੰ ਅੱਗੇ ਤੋਂ ਅੱਗੇ ਸ਼ੇਅਰ ਕਰੋ ਤਾਂ ਜੋ ਕਿਸੇ ਦੇ ਕੰਮ ਆ ਸਕੇ।